ਕੈਮਰੇ ਵਾਲੇ ਨੇ ਵਿਆਹ ਹੋਣ ਤੋਂ ਪਹਿਲਾਂ ਹੀ ਕਰਵਾ ਦੇਣਾ ਸੀ ਤਲਾਕ, ਵਿਆਹ ਵਾਲੀ ਕੁੜੀ ਨੇ ਸਾਰਿਆਂ ਸਾਹਮਣੇ ਕੀਤੀ ਆ ਕਰਤੂਤ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਕੈਮਰੇ ਵਾਲਿਆਂ ਵੱਲੋਂ ਮੁੰਡਾ ਕੁੜੀ ਦੇ ਵੱਖ-ਵੱਖ ਪੋਜ ਬਣਾ ਕੇ ਫੋਟੋਆਂ ਖਿੱਚੀਆਂ ਜਾਂਦੀਆਂ ਨੇ, ਪਰ ਹੁਣ ਇੱਕ ਵਿਆਹ ਵਿੱਚ ਹੋਇਆ ਵੱਖਰਾ ਕਾਂਡ, ਵੀਡੀਓ ਹੋ ਰਹੀ ਬਹੁਤ ਹੀ ਵਾਇਰਲ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੀ ਕੁੜੀ ਕੈਮਰੇ ਵਾਲੇ ਨੂੰ ਕੁਝ ਬੋਲ ਕੇ ਵਿਆਹ ਵਾਲੇ ਮੁੰਡੇ ਨੂੰ ਧੱਕਾ ਮਾਰ ਕੇ ਸਟੇਜ ਤੇ ਚੜ੍ਹ ਜਾਂਦੀ ਏ। ਦਰਅਸਲ ਜਦੋਂ ਕੁੜੀ ਨੂੰ ਸਟੇਜ ਤੇ ਲਿਆਇਆ ਜਾਂਦਾ ਹੈ ਤਾਂ ਕੈਮਰੇ ਵਾਲਾ ਕਹਿੰਦਾ ਹੈ ਕਿ ਮੁੰਡੇ ਦਾ ਹੱਥ ਫੜ ਕੇ ਤੁਸੀਂ ਪੌੜੀਆਂ ਤੇ ਖੜ ਜਾਓ, ਮੈਂ ਫੋਟੋ ਖਿੱਚਣੀ ਏ। ਅਤੇ ਵਿਆਹ ਵਾਲਾ ਮੁੰਡਾ ਕੈਮਰੇ ਵਾਲੇ ਦੀ ਮੰਨ ਕੇ ਵਿਚਾਰਾ ਹੱਥ ਫੜਨ ਲਈ ਜਦੋਂ ਅੱਗੇ ਆਉਂਦਾ ਹੈ ਤਾਂ ਕੁੜੀ ਕੈਮਰੇ ਵਾਲੇ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਦੱਸਣ ਵਾਲਾ ਕੌਣ ਹੁੰਨਾ ਏ ਕਿ ਕੀ ਕਰਨਾ ਏ, ਅਤੇ ਇਸੇ ਗੁੱਸੇ ਵਿੱਚ ਆ ਕੇ ਵਿਆਹ ਵਾਲੇ ਮੁੰਡੇ ਦਾ ਹੱਥ ਨਹੀਂ ਫੜਦੀ, ਸਗੋਂ ਉਸ ਨੂੰ ਸਾਰਿਆਂ ਸਾਹਮਣੇ ਜ਼ੋਰ ਨਾਲ ਧੱਕਾ ਮਾਰਦੀ ਏ ਅਤੇ ਸਟੇਜ ਤੇ ਜਾ ਕੇ ਦੂਜੇ ਪਾਸੇ ਮੂੰਹ ਕਰਕੇ ਖੜ ਜਾਂਦੀ ਏ। ਕੁੜੀ ਦੀ ਇਹ ਹਰਕਤ ਦੇਖ ਕੇ ਵਿਆਹ ਵਾਲਾ ਮੁੰਡਾ ਵੀ ਵਿਆਹ ਤੋਂ ਜਵਾਬ ਦੇ ਦਿੰਦਾ ਹੈ, ਕਹਿੰਦਾ ਹੈ ਕਿ ਜੇ ਇਹ ਵਿਆਹ ਤੋਂ ਪਹਿਲਾਂ ਆਹ ਕੁਝ ਕਰ ਰਹੀ ਹੈ ਤਾਂ ਵਿਆਹ ਤੋਂ ਬਾਅਦ ਕੀ ਕੁਝ ਕਰੇਗੀ। ਪਰ ਤਕਰੀਬਨ 2 ਘੰਟੇ ਵਿਚੋਲੇ ਦੇ ਸਮਝਾਉਣ ਤੇ ਇਹ ਵਿਆਹ ਕਰਵਾ ਦਿੱਤਾ ਜਾਂਦਾ ਏ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਕੁੜੀ ਆਪਣੇ ਸਹੁਰੇ ਪਰਿਵਾਰ ਨੂੰ ਖੁਸ਼ ਰੱਖ ਪਾਏਗੀ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।